ਚਲੋ ਬਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back to new vlog. ਤੇ ਕੱਲ੍ਹ ਵੀਡੀਓ ਨਹੀਂ ਪਾਈ, ਪਰਸੋਂ ਸ਼ਾਇਦ ਪਾਈ ਸੀਗੀ। ਤੇ ਅੱਜ ਆਪਾਂ ਬਣਾਉਣ ਲੱਗੇ ਆਂ evening routine. ਵੈਸੇ ਸਾਨੂੰ ਵਧੀਆ ਮੌਸਮ ਲੱਗਾ, ਮੈਂ ਕਿਹਾ ਤੁਹਾਡੇ ਨਾਲ evening routine share ਕਰਦੇ ਆਂ। ਜਿਵੇਂ ਹੁਣ ਅਸੀਂ ਬਾਹਰ ਹੀ ਰਹਿੰਦੇ ਹੁਣ ਜ਼ਿਆਦਾਤਰ, ਬਾਹਰ ਜਿਵੇਂ ਸਬਜ਼ੀ ਸੁਬਜ਼ੀ ਬਾਹਰ ਬਣਾਉਂਦੇ ਆਂ। ਇੱਧਰ ਆਪਾਂ ਕੂਲਰ ਕੱਢ ਲਿਆ ਬਾਹਰ, ਮੌਸਮ ਬਹੁਤ ਸਾਫ਼ ਆ ਬਈ, ਦੇਖੋ ਕਿੱਡਾ ਸੋਹਣਾ ਲੱਗਦਾ, ਉੱਤੇ ਬੱਦਲ ਆ, ਕਿੰਨਾ ਘੈਂਟ ਆ ਵੇਖੋ। ਤੇ ਬਾਕੀ ਇੱਧਰ ਕੱਦੂ, ਅੱਜ ਕੱਦੂ ਬਣਨ ਲੱਗਾ, ਕੱਦੂ ਕੱਟਿਆ, ਅੱਜ ਕੱਦੂ ਬਣਨਾ ਬਈ। ਹੁਣੇ ਹੁਣੇ ਟਰਾਂਸਫਾਰਮ ਲਾਹਿਆ ਔਖੇ ਹੋ ਕੇ, ਦੇਖੋ ਥੋੜ੍ਹਾ ਟਾਈਮ ਲੱਗ ਗਿਆ। ਇਸ ਰੋਟੀਆਂ ਬਹੁਤ ਕਹਿੰਦੇ ਖਾਂਦੇ ਆ। ਤੇ ਚਲੋ ਜੀ, ਅੱਜ ਐਨ ਬੱਦਲ, ਕੋਈ ਪਤਾ ਨਹੀਂ ਰਾਤ ਮੀਂਹ ਆ ਜੇ, ਕਿਉਂਕਿ ਅੱਜ ਦਾ ਮੌਸਮ ਵੱਖਰਾ ਲੱਗਦਾ ਕਿ ਮੈਨੂੰ ਮੀਂਹ ਆ ਜਾਣਾ ਰਾਤ ਨੂੰ, ਹੋ ਸਕਦਾ, ਕੁਛ ਵੀ ਬਣ ਸਕਦਾ। ਤੇ ਅੱਜ ਟਰਾਂਸਫਾਰਮ ਆਪਣੇ ਮੋਟਰ ਤੇ ਲੱਗ ਜਾਣਾ, ਹੁਣੇ ਲਾਹਿਆ ਅਸੀਂ ਬੜੇ ਮੁਸ਼ਕਲ ਨਾਲ ਇਹਦੇ ਤੇ ਚੜ੍ਹਾ ਤਾ ਬਈ, ਉਹਦੇ ਤੋਂ ਲਾਹ ਕੇ ਇਹਦੇ ਤੇ ਚੜ੍ਹਾ ਤਾ ਰੇਹੜੇ ਤੋਂ। ਤੇ ਚਲੋ ਵਧੀਆ, ਮੋਟਰ ਤੇ ਵੀ ਲਾਈਟ ਆਊਗੀ ਹੁਣ, ਰਿਹਾ ਕਰੂਗੀ, ਫਾਇਦਾ ਬਹੁਤ ਹੋਊਗਾ ਆਪਾਂ ਨੂੰ। ਤੇ ਅੱਗੇ ਟਰਾਂਸਫਾਰਮ ਇਕੱਠਿਆਂ ਦਾ ਹੀ, ਹੁਣ ਆਪਦਾ ਸਪੈਸ਼ਲ ਰੱਖ ਦੇਣਾ। ਇੱਥੇ ਬਣਨ ਲੱਗੀ ਅੱਜ ਕਾਹਦੀ ਸਬਜ਼ੀ? ਕੱਦੂ। ਕੱਦੂ ਬਣਨ ਲੱਗਾ ਬਈ। ਅਸੀਂ ਕਿਹਾ ਤੁਹਾਨੂੰ ਵਿਖਾ ਹੀ ਦਈਏ, ਬਾਹਰ ਸਬਜ਼ੀ ਬਣਾਉਣ ਡਏ ਆ ਹਵਾ ਹਾਰੇ।
ਭਈਏ ਆਉਂਦੇ ਪਏ ਆ।
ਆਹ ਦੇਖੋ ਬਈ, ਕੀ ਆਉਂਦੇ ਪਏ? ਆਹੋ, ਝੋਨਾ ਲਾਉਣ।
ਉਹ ਵੀ ਪੁਰਾਣੇ।
ਆਹੋ ਗਾਇਸ, ਝੋਨਾ ਲਾਉਣ ਜਿਹੜੇ ਪੁਰਾਣੇ ਭਈਏ ਸਾਨੂੰ ਜਾਣਦੇ ਸੀ ਨਾ ਜਦੋਂ ਛੋਟੇ ਹੁੰਦੇ ਸੀ, ਐਤਕੀਂ ਉਹਨਾਂ ਨੇ ਆਉਣਾ ਵਾ। ਤੇ ਬਾਕੀ ਮਿਲਾਵਾਂਗੇ ਤੁਹਾਨੂੰ ਉਹਨਾਂ ਨਾਲ ਤੇ ਮਜ਼ੇ ਵੀ ਕਰਾਂਗੇ ਤੇ ਪ੍ਰੈਂਕ ਵੀ ਆਪਾਂ ਕਰਾਂਗੇ, ਨਜ਼ਾਰੇ ਲਵਾਂਗੇ। ਕੱਦੂਕਸ਼ ਕਰਕੇ ਰਾਇਤਾ ਪਾਉਣਾ ਕਿ ਕੀ ਕਰਨਾ?
ਪਾਉਣਾ ਤੇ ਕੱਦੂ ਦੀ ਉਹ ਸਬਜ਼ੀ ਵੀ ਬਣਨੀ।
ਅੱਛਾ, ਕੱਦੂ ਦੀ ਸਬਜ਼ੀ ਵੀ ਤੇ ਰਾਇਤਾ ਵੀ, ਹਨਾ ਬਈ। ਅੱਜ ਇੱਥੇ ਬਣਦਾ ਪਿਆ ਕੱਦੂ, ਰੱਜੀ ਕਟਿੰਗ ਕਰਦੀ ਪਈ ਆ ਤੇ ਇੱਧਰ ਮੰਮੀ ਨੇ ਪਤਾ ਨਹੀਂ ਕੀ ਭੁੰਨਣ ਲਾਇਆ ਹੋਇਆ ਵਾ।
ਪਾਣੀ 'ਚ ਸਬਜ਼ੀ ਕੱਦੂ ਬਣਾਉਣਾ।
ਅੱਛਾ, ਪਾਣੀ ਆ?
ਘਿਓ ਨਹੀਂ ਪਾਇਆ।
ਅੱਛਾ, ਐਂ ਲੱਗਦਾ ਘਿਓ ਪਾਇਆ ਹੁੰਦਾ ਗਾਇਸ ਪਾਣੀ 'ਚ। ਇੰਨਾ ਸਵਾਦ ਕੱਦੂ ਬਣਦਾ ਨਾ ਪਾਣੀ 'ਚ। ਬੜੇ ਲੋਕ ਕਈ ਕੁਛ ਪਾਉਂਦੇ ਆ ਬਈ, ਅਸੀਂ ਤਾਂ ਸਿਰਫ ਪਾਣੀ 'ਚ ਬਣਾਈ ਦੀ, ਐਡੀ ਸਵਾਦ ਬਣਦੀ ਨਾ, ਸਿਰਾ ਲੱਗ ਜਾਂਦਾ। ਐਵੇਂ ਰਿਫਾਈਂਡ ਰਫੂੰਡ ਪਾਈ ਜਾਓ, ਤੇਲ ਤੂਲ ਪਾਈ ਜਾਓ, ਕੋਈ ਫਾਇਦਾ ਨਹੀਂ ਆ।
ਪਾਣੀ 'ਚ ਬਣ ਜਾਂਦੀ ਕਿ ਨਹੀਂ ਉਹਨਾਂ?
ਹਾਂ, ਪਾਣੀ 'ਚ ਗਾਇਸ ਅਸੀਂ ਸਾਰੀਆਂ ਸਬਜ਼ੀਆਂ ਹੀ ਪਾਣੀ 'ਚ ਬਣਾਈ ਦੀਆਂ, ਬਣ ਜਾਂਦੀਆਂ। ਤੁਹਾਨੂੰ ਪਤਾ ਹੀ ਆ, ਅਸੀਂ ਰੈਸਪੀਆਂ ਬਣਾਈ ਦੀਆਂ ਕਈ ਕੁਛ। ਚੱਲ ਕਈ ਕਦੀ ਪਾਈ ਦਾ ਵੀ ਆ ਤੇਲ, ਜ਼ਰੂਰਤ ਪੈਂਦੀ ਆ ਪਾਉਣ ਦੀ। ਹਾਂ, ਉਹ ਜ਼ਰੂਰਤ ਪੈਂਦੀ ਆ। ਜਿਹੜੀ ਚੀਜ਼ ਤੇਲ ਨਾਲ ਬਣਨੀ, ਉਹ ਤੇਲ ਨਾਲ ਬਣਾਈ ਦੀ। ਜਿਹੜੀ ਆਪਾਂ ਨੂੰ ਨਹੀਂ ਲੋੜ ਵੀ ਆ ਤੇਲ ਨਾਲ ਨਹੀਂ ਬਣਨੀ ਚਾਹੀਦੀ, ਤਾਂ ਅਸੀਂ ਪਾਣੀ ਨਾਲ ਹੀ ਬਣਾ ਲਈ ਦੀ ਆ।
ਬੜੀ ਸਵਾਦ ਵੀ ਬਣਦੀ ਆ।
ਇੰਨੀ ਸਵਾਦ ਬਣਦੀ ਨਾ, ਘੈਂਟ ਆ। ਵੀ ਤੁਹਾਡੇ ਸਾਹਮਣੇ ਪਾਣੀ ਆ।
ਕੁਛ ਨਹੀਂ ਪਤਾ ਲੱਗਦਾ ਕਿ ਤੇਲ ਆ ਪਾਣੀ, ਕੱਖ ਨਹੀਂ ਪਤਾ ਲੱਗਦਾ। ਬਹੁਤ ਵਧੀਆ।
ਤੇ ਜੇ ਤੁਹਾਨੂੰ ਰੈਸਪੀ ਚਾਹੀਦੀ, ਮੰਮੀ ਸ਼ੇਅਰ ਕਰ ਦੂ।
ਹਾਂ, ਆਪਾਂ ਰੈਸਪੀ ਫੇਰ ਕਿਸੇ ਦਿਨ ਬਣਾਵਾਂਗੇ। ਵਧੀਆ ਗਾਇਸ, ਇੱਥੇ ਅਸੀਂ ਕੂਲਰ ਲਾ ਲਈਦਾ, ਤੁਹਾਡੇ ਸਾਹਮਣੇ ਹੀ ਆ, ਦੇਖੋ। ਆ ਉਹ ਜਿਹੜਾ ਕੂਲਰ ਉੱਤੇ ਹੀ ਖਿਲਾਰ ਦਈਦਾ, ਉੱਤੇ ਤਾਂ ਰੱਖਿਆ ਹੋਇਆ ਕੂਲਰ ਕਿਉਂਕਿ ਜੇ ਮੀਂਹ ਆ ਜਾਂਦਾ ਫਿਰ ਚੱਕ ਕੇ ਲਿਜਾਣਾ ਬੜਾ ਔਖਾ ਉਧਰ ਨੂੰ। ਬਾਕੀ ਸ਼ਾਮ ਦਾ ਸਮਾਂ ਤਾਂ ਵੈਸੇ ਸੋਹਣਾ ਲੱਗਦਾ ਵਾ, ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਸਾਰੇ ਬੰਨਿਓ। ਇੱਥੇ ਰੱਜੀ ਆਹ ਕਰਦੀ ਪਈ ਆ, ਇੱਥੇ ਮੰਮੀ ਹੁਣੀ ਸਬਜ਼ੀ ਬਣਾਉਂਦੇ ਪਏ ਆ।
ਇਸ ਰੋਸਕੋ ਨੂੰ ਕੱਲ੍ਹ ਨਵ੍ਹਾਵਾਂਗੇ, ਬਹੁਤ ਲਿੱਬੜ ਗਿਆ ਵਾ। ਤੇ ਨਾ ਤੁਸੀਂ ਬੜੇ ਕਮੈਂਟ ਕਰਦੇ ਵੀ ਇਹਨੂੰ ਛੱਡਦੇ ਕਿਉਂ ਨਹੀਂ ਆ, ਵੱਢ ਦਿੰਦਾ ਵਾ। ਮਤਲਬ ਜੇ ਛੱਡ ਦਈਏ ਉੱਥੇ ਬੱਸਾਂ ਨੂੰ, ਜਿਹੜੇ ਨਹੀਂ ਵੀਡੀਓ ਦੇਖਦੇ ਉਹਨਾਂ ਨੂੰ ਮਤਲਬ ਨਹੀਂ ਕਲੀਅਰ ਹੁੰਦਾ, ਜਿਹੜੇ ਵੀਡੀਓ ਲਗਾਤਾਰ ਵੇਖਦੇ ਉਹਨਾਂ ਨੂੰ ਪਤਾ ਲੱਗਦਾ ਵੀ ਕਿੰਨਿਆਂ ਨੂੰ ਵੱਢਿਆ, ਉਹ ਵੀ ਵੀਡੀਓ 'ਚ ਪਾਇਆ ਹੋਇਆ ਅਸੀਂ। ਤੇ ਪਰ ਹੁਣ ਕੀ ਕਰੀਏ, ਕਿੱਦਾਂ ਕਲੀਅਰ ਕਰੀਏ? ਇਹਨੂੰ ਵੀ ਨਹੀਂ ਅਸੀਂ ਸਮਝਾ ਸਕਦੇ ਨਾ ਵੱਢ, ਅਸੀਂ ਅੱਜ ਹੀ ਇਹਨੂੰ ਛੱਡ ਦਈਏ ਖੁੱਲ੍ਹਾ, ਪਰ ਕੀ ਕਰੀਏ?
ਖੁੱਲ੍ਹਾ ਛੱਡਦੇ ਹੀ ਆ।
ਜੇ ਰਾਤ ਨੂੰ ਤਾਂ ਆਪਾਂ ਛੱਡੀ ਦਾ ਹੀ ਆ, ਦਿਨੇ ਪੰਗਾ ਪੈਂਦਾ ਵਾ। ਦਿਨੇ ਜਦੋਂ ਅਸੀਂ ਛੱਡੀ ਦਾ ਤਾਂ ਕੋਈ ਵੀ ਆਉਂਦਾ ਵਾ, ਵੱਢ ਦਿੰਦਾ। ਹੁਣੇ ਇਹਨੇ ਵੱਢ ਦੇਣਾ ਕਿਸੇ ਨੂੰ।
ਪਜਾਮਿਆਂ ਤੋਂ ਪੈਲਰ ਬਣਾ ਦਿੰਦਾ।
ਪਜਾਮੇ ਜਿਹੜੇ ਹੁੰਦੇ ਉਹਨਾਂ ਨੂੰ ਪੈਲਰ ਬਣਾ ਦਿੰਦਾ।
ਸਲਵਾਰਾਂ ਨੂੰ ਪਜਾਮੇ।
ਹਾਂ, ਸਲਵਾਰਾਂ ਨੂੰ ਪਜਾਮੇ।
ਸੂਟ ਡਿਜ਼ਾਈਨ ਕਰਦਾ।
ਹਾਂ, ਜੇ ਇਹਦੇ ਕੋਲ ਸੂਟ ਸਵਾਉਣੇ ਤਾਂ ਦੱਸ ਦਿਓ, ਸੂਟ ਸੀ ਦੂਗਾ ਵਧੀਆ ਇਹ ਸੂਟ ਸੀਨ।
ਸਲਵਾਰਾਂ ਹੀ ਡਿਜ਼ਾਈਨ ਕਰਦਾ।
ਹਾਂ, ਜਿਹੜੇ ਪੈਲਰ ਬਣਾ ਦਿੰਦਾ, ਪਜਾਮਿਆਂ ਨੂੰ ਪੈਲਰ ਬਣਾ ਦਿੰਦਾ।
ਹਾਂ, ਬਹੁਤ ਸੋਹਣੇ ਇੱਕ ਤੇ ਡਿਜ਼ਾਈਨ।
ਹਾਂ, ਨਾਲੇ ਫ੍ਰੀ।
ਫ੍ਰੀ ਨਾ।
ਪੈਸੇ ਨਹੀਂ ਲੈਂਦਾ, ਪੈਸੇ ਨਹੀਂ ਲੈਂਦਾ ਕੋਈ ਵੀ। ਹਨਾ ਰੋਸਕੋ, ਪੈਸੇ ਲੈਨਾ ਵਾ ਜਦੋਂ ਕਿਸੇ ਦਾ ਪਜਾਮਾ ਪਜੂਮਾ ਪਾੜਦਾ ਵਾ, ਪੈਲਰ ਬਣਾਉਣਾ ਵਾ? ਨਹੀਂ ਨਾ। ਦਰਜੀ ਆ ਇਹ, ਦਰਜੀ ਰੋਸਕੋ। ਆ ਵੇਖ ਖੁਸ਼ ਹੁੰਦਾ, ਕਹਿੰਦਾ ਹਾਂ ਹਾਂ ਲੈ ਆਓ, ਲੈ ਆਓ, ਪਜਾਮੇ ਲਿਆਓ ਤੇ ਮੈਂ ਸੀਵਾਂ।
ਇਹ ਨਹੀਂ ਦੱਸਦਾ ਕਿੱਦਾਂ ਸੀਂਦਾ।
ਦੇੜ ਕੇ ਸੀਂਦਾ ਨਾ।
ਜੇ ਇੱਕ ਵਾਰੀ ਜਦੋਂ ਆ ਜਾਂਦਾ ਫੇਰ ਉਹ ਡਰਦੇ ਇਹ ਤੋਂ, ਪਤਾ ਨਹੀਂ ਕਿਉਂ।
ਹਾਂ।
ਸ਼ਾਇਦ ਵਧੀਆ ਨਹੀਂ ਸੀਂਦਾ।
ਹਾਂ, ਇਹ ਚੱਕਰ ਆ, ਬਾਅਦ ਚੋਂ ਡਰਦੇ ਆ ਵੀ ਐਵੇਂ ਮਾੜਾ ਹੀ ਸੀਤਾ ਲੱਗਦਾ।
ਹਾਂ।
ਪਰ ਪਹਿਲਾਂ ਪਹਿਲਾਂ ਉਹਨਾਂ ਨੂੰ ਵਧੀਆ ਵੀ ਲੱਗਦੇ ਆ।
ਵਧੀਆ ਲੱਗਦਾ।
ਹਨਾ, ਇਹ ਪੈਲਰ ਜਦੋਂ ਬਣ ਜਾਂਦਾ।
ਕਹਿੰਦੇ ਕਿਊਟ ਹੀ ਦਰਜੀ ਬਹੁਤ ਆ।
ਜੀ ਕਹਿੰਦੇ, ਕਹਿੰਦੇ ਦਰਜੀ ਸੋਹਣਾ ਬਹੁਤ ਆ, ਪਰ ਦਰਜੀ ਵੱਢ ਹਾਂ, ਵੱਢ ਦਿੰਦਾ ਦਰਜੀ।
ਸੋਹਣਾ ਬਹੁਤ। ਗੁੱਸੇ ਵਾਲਾ ਬਹੁਤ।
ਕਹਿੰਦੇ ਵੱਢਦਾ ਨਾ ਹੋਵੇ ਤਾਂ ਨਜ਼ਾਰਾ ਹੀ ਆ ਬਾਈ। ਸਾਰਾ ਕੁਝ ਇਹਨੂੰ ਸਿਖਾਤਾ, ਸਿਰਫ ਇੱਕ ਚੀਜ਼ ਨਹੀਂ ਸਿਖਾਈ, ਵੱਢਣਾ। ਬਾਹਰ ਦਾ ਵਿਊ ਦੇਖ ਲਓ ਬਈ ਸ਼ਾਮ ਦਾ, ਕਿੰਨਾ ਘੈਂਟ ਲੱਗਣ ਡਿਆ। ਬੜਾ ਚਿਰ ਹੋ ਗਿਆ ਮੈਂ ਵਿਊ ਨਹੀਂ ਦਿਖਾਇਆ ਬਾਹਰ ਦਾ। ਅੱਗੇ ਰਮਨ ਏਦਾਂ ਵਲੌਗ ਬਣਾਉਂਦੀ ਹੁੰਦੀ ਸੀ ਵਾਧੂ। ਓ ਕੰਮ ਕਰ ਲਓ ਜਲਦੀ। ਓਏ ਮੈਨੂੰ ਲੱਗਦਾ ਮੀਂਹ ਆ ਜਾਣਾ, ਉੱਤੇ ਦੇਖੋ।
ਹੁਣ ਆ ਬੱਦਲ ਜਿਹਾ ਬਣ ਗیا, ਇਹ ਤਾਂ ਹੁਣ ਹਨੇਰੀ ਨਾ ਹੀ ਆ।
ਕਿੰਨਾ ਸੋਹਣਾ ਮਹਿਕ ਆਉਣ ਡਿਆ ਬਈ। ਏਦਾਂ ਹੀ ਸਬਜ਼ੀ ਬਣਾਈ ਦੀ। ਕਿਸੇ ਟਾਈਮ ਤੁਹਾਡੇ ਨਾਲ ਪੂਰੀ ਰੈਸਪੀ ਸ਼ੇਅਰ ਜ਼ਰੂਰ ਕਰ ਦਾਂਗੇ। ਟਮਾਟਰ ਟਮੂਟਰ ਮੰਮੀ ਨੇ ਪਾ ਤਾ ਵਿੱਚ। ਇਹਦੇ ਤੇ ਪੰਛੀ ਵੀ ਵਾਪਸ ਆ ਗਏ ਆ। ਹੁਣ ਇੱਥੇ ਇਹਨਾਂ ਨੇ ਘਰ ਪਾਏ ਹੋਏ ਆ ਸਾਡੇ ਜਾਮਣੂ ਤੇ, ਇੱਥੇ ਰਹਿੰਦੇ ਆ ਵਾਲੇ। ਕਿਵੇਂ?
ਵੀ ਆਪਾਂ ਕਹੀਦਾ ਕੋਠੀਆਂ ਅੰਦਰ ਬੈਠੇ ਰਹੀਦਾ, ਏਸੀ ਚਲਾਈ ਦੇ। ਮੈਂ ਕਿਹਾ ਇਹਨਾਂ ਦਾ ਵੇਖ ਲਾ ਇੰਨਾ ਕੁ ਘਰ ਵਾ, ਉੱਥੇ ਬਹਿ ਜਾਂਦੀਆਂ।
ਵੇਖ ਲਾ, ਲੋਕ ਲੜਦੇ ਆ ਵੱਟਾਂ ਤੋਂ, ਨਿੱਕੀ ਜਿਹੀ ਗੱਲ ਤੋਂ।
ਪੰਛੀ ਨਹੀਂ ਲੜਦੇ।
ਵੇਖ ਲਾ, ਖਾਣੀ ਰੋਟੀ ਆ ਨਾ, ਭਲਾ ਰੁੱਖ ਨਹੀਂ ਲਾਉਂਦੇ, ਰੁੱਖ ਨੂੰ ਪੱਟਦੇ ਆ। ਸੋਚ, ਜਿੱਥੇ ਰੀਨ ਕੁ ਛਾਂ ਹੋ ਜਾਣੀ, ਇੰਨੇ ਨਾਲ ਹੀ ਕੀ ਹੋ ਜਾਣਾ, ਇਸ ਟਾਈਮ ਅਸੀਂ ਰੋਸਕੋ ਨੂੰ ਘੁਮਾਉਣ ਜਾਈਦਾ ਬਾਹਰ ਤੇ ਸ਼ਾਮ ਦਾ ਸਮਾਂ ਵਾ। ਤੇ ਇੱਧਰ ਇਹ ਧਾਰਾਂ ਕੱਢਦਾ ਪਿਆ, ਆਪਦੀ ਆਪਦੀ ਡਿਊਟੀ ਮਲੱਕੀ ਹੋਈ ਆ। ਮੰਮੀ ਉੱਧਰ ਸਬਜ਼ੀ ਬਣਾਉਂਦੇ ਪਏ ਤੇ ਇੱਧਰ ਇਹ ਗਾਂ ਚੋਣ ਡਿਆ ਬਈ। ਦੇਖੋ, ਹੈੱਡਫੋਨ ਲਾ ਕੇ ਗਾਣੇ ਸੁਣਦਾ ਪਿਆ ਨਾਲ ਨਾਲ ਹੀ।
ਗਾਣੇ ਨਹੀਂ ਆ।
ਹਾਂ, ਚੱਲ ਜੋ ਵੀ ਆ, ਵਧੀਆ ਗੱਲਾਂ ਸੁਣਦਾ ਪਿਆ ਵਾ ਮੋਬਾਈਲ ਤੇ। ਤੇ ਬਾਕੀ ਗਾਂ ਦੇਖੋ ਕਿੱਦਾਂ ਪਿੱਛੇ ਕੰਨ ਕਰਕੇ ਐ ਨੂੰ, ਹਨਾ, ਇਹ ਵੀ ਪਿਆਰ ਦਿਖਾਉਣ ਡਈ, ਇੱਥੋਂ ਪਤਾ ਲੱਗਦਾ। ਸ਼ਾਮ ਦਾ ਸਮਾਂ ਦੇਖ ਲਓ, ਇਹਨੂੰ ਲੈ ਕੇ ਚੱਲੇ ਆ, ਥੋੜੇ ਟਾਈਮ ਨੂੰ ਹਨੇਰਾ ਹੋ ਜਾਣਾ ਤੇ ਹੁਣ ਇਹਨੂੰ ਅਸੀਂ ਘੁਮਾਉਣ ਲਿਆਈਦਾ। ਇਸ ਟਾਈਮ ਵੀ ਘੁਮਾਉਣ ਲਿਆਈਦਾ, ਕਈ ਵਾਰ ਰਾਤ ਨੂੰ ਵੀ ਲਿਆਈਦਾ।
ਅੱਛਾ, ਡੈਡੀ ਵੀ ਲੈ ਕੇ ਆਉਂਦੇ ਆ।
ਹਾਂ, ਕਈ ਵਾਰੀ ਡੈਡੀ, ਤੇ ਐਤਕੀ ਅਸੀਂ ਲੈ ਆਏ ਕਿਉਂਕਿ ਡੈਡੀ ਹੁਣੀ ਘਰੇ ਨਹੀਂ ਸੀ। ਤੇ ਆਪਾਂ ਹੁਣ ਦੇਖਿਓ, ਇਹਨੇ ਨਾ ਇੱਥੇ ਸੇਮ ਇਹਦੇ ਵਰਗਾ ਡੋਗੀ ਤੁਹਾਨੂੰ ਦਿਖਾਉਣੇ ਆ, ਪਰ ਕੁੱਤੀ ਆ ਇਹ। ਆਹ ਵੇਖੋ ਗਾਇਸ, ਕਈ ਚਲੀ ਪਰੇ। ਕਈ ਵਾਰੀ ਆ ਜਾਂਦੀ, ਕਈ ਵਾਰੀ ਨਹੀਂ ਆਉਂਦੀ ਇੱਧਰ। ਮੈਂ ਸਗੋਂ ਹੁਣੇ ਨਹੀਂ ਸਾਨੂੰ ਸਾਡੇ ਸਾਹਮਣੇ ਮੈਂ ਤੁਹਾਨੂੰ ਸੀਨ ਦਿਖਾਉਣਾ ਸੀ, ਹੁਣੇ ਕੀ ਕੀਤਾ ਇਹਨੇ, ਉਹ ਵੀਡੀਓ 'ਚ ਨਹੀਂ ਕੈਦ ਹੋਇਆ। ਮੈਂ ਨਾ ਬੰਦ ਹੀ ਕਰਦਾ ਰਹਿ ਗਿਆ। ਕੋਈ ਵੀ ਗੱਡੀ ਆਉਂਦੀ ਉਹਨੂੰ ਪੈਂਦਾ ਆ, ਜੇ ਛੱਡ ਦਈਏ ਤੇ ਇਹਨੇ ਉਦੋਂ ਹੀ ਥੱਲੇ ਆ ਜਾਣਾ। ਕਲੀਅਰ ਕਿੱਦਾਂ ਬੰਦਾ ਕਰੇ ਹਨਾ, ਜੋ ਲਾਈਵ ਬੰਦਾ ਸਾਹਮਣੇ ਹੁੰਦਾ ਨਾ, ਉਦਾਂ ਸਮਝਾ ਸਕਦੇ ਆ, ਇਦਾਂ ਸਮਝਾਉਣਾ ਔਖਾ ਵਾ। ਸੈਰ ਕਰਕੇ ਰੋਸਕੋ ਆ ਗਿਆ ਤਾਂ ਹਵਾ ਚੱਲਣ ਲੱਗ ਪਈ ਆ ਹੁਣ। ਮੈਨੂੰ ਲੱਗਦਾ ਹਨੇਰੀ ਆ ਜਾਣੀ ਆ, ਕੋਈ ਪਤਾ ਨਹੀਂ।
ਚਲੋ ਚਲੋ, चलें घर पे।
ਹਨੇਰੀ ਆ ਜਾਣੀ ਮੈਨੂੰ ਲੱਗਦਾ।
ਪੂਰੀ ਪੂਰੀ ਬਣੀ।
ਪੂਰਾ ਹਨੇਰੀ ਵਾਲਾ ਮਾਹੌਲ ਬਣਿਆ ਪਿਆ। ਲਓ ਜੀ, ਇੱਥੇ ਹਵਾ ਚੱਲਦੀ ਪਈ। ਸੱਚੀ ਗੱਲ ਆ, ਬਾਹਰ ਬਹਿਣ ਦਾ ਵੱਖਰਾ ਨਜ਼ਾਰਾ, ਐਵੇਂ ਅੰਦਰਾਂ 'ਚ ਵੜ ਜਾਈਦਾ ਵਾ।
ਸੱਚੀ ਇੰਨਾ
ਇੱਥੇ ਸੋਈਏ, ਕੂਲਰ ਆਵੇ ਲੱਗਾ ਵਾ।
ਹਾਂ, ਇੱਥੇ ਸੌਂ ਜਾਂਦੇ।
ਹਨਾ, ਇੱਥੇ ਸੌਂਨੇ ਆ।
ਉਹ ਨਾ ਅਜੇ ਰੈਟਲ ਸਨੇਕ, ਕੌਡੀਆਂ ਵਾਲਾ ਸੱਪ।
ਓ ਜਾ ਭਰਾਵਾ, ਸੱਪਾਂ ਅੱਗੇ ਪੁਰਾਣੇ ਜ਼ਮਾਨੇ 'ਚ।
ਨਾ, ਪੁਰਾਣੇ ਜ਼ਮਾਨੇ ਨਹੀਂ, ਅੱਜ ਤੋਂ ਉਹ ਜਾ ਦੀ ਪੌੜੀ ਲੱਗੀ, ਜਦੋਂ ਮੈਂ ਪੌੜੀ ਤੇ ਚੜ੍ਹ ਗਿਆ ਸੀ। ਹੁਣ ਸੋਚ ਕੀ ਹੋਇਆ ਸੀ, ਰਮਨ ਇੱਥੇ ਸੁੱਤੀ ਸੀ ਮੰਜੇ ਤੇ, ਇੱਥੇ ਆ ਜਿਹੜੀ ਨਹੀਂ ਹੁੰਦੀ ਆ ਬਾਈ ਐ ਨੂੰ, ਤੇ ਉਹ ਜਿਹੜਾ ਕੌਡੀਆਂ ਵਾਲਾ ਸੱਪ ਇੱਥੇ ਤੁਰਿਆ ਜਾਂਦਾ, ਰਮਨ ਸੁੱਤੀ ਹੋਈ।
ਓ ਜਾ ਪਰੇ।
ਮੈਂ ਕਿਹਾ ਇਹ ਚੀਜ਼ ਦੀ ਯਾਰ ਜੀ ਗਰੰਟੀ ਆ ਮੈਂ ਤੈਨੂੰ ਦਿੰਦਾ। ਸੋਚ, ਉਹ ਸੱਪ ਬਾਈ ਦੇ ਐ ਤੁਰਿਆ ਜਾਂਦਾ ਤੇ ਰਮਨ ਉਹ ਤੇ ਸੁੱਤੀ ਹੋਈ ਸੀ।
ਬਾਈ ਤੇ ਚੜ੍ਹ ਗਿਆ, ਉੱਪਰ ਚੜ੍ਹ ਗਿਆ ਸੀ?
ਹਾਂ, ਲੱਕੜ ਦਾ ਮੰਜਾ ਸੀਗਾ ਤੇ ਉਹ ਵਾਣ ਜਿਹਾ ਸੀ ਤੇ ਇੱਕੋ ਦਮ ਕਹਿੰਦਾ ਕਿ ਸੱਪ, ਫਿਰ ਲੈ ਕੇ ਲੱਭਾ ਆ ਨਹੀਂ, ਫਿਰ ਆ ਨੂੰ ਉਹ ਫਿਰ ਉਹ ਉੱਪਰ।
ਅੱਛਾ, ਹਾਂ, ਹਾਂ। ਜਦੋਂ ਤੂੰ ਲੂੰਗੀ ਪਾਈ ਹੋਈ ਸੀ, ਬਾਈ ਤੂੰ ਪੌੜੀਆਂ ਤੇ ਚੜ੍ਹ ਗਿਆ ਸੀ ਤੇ ਮੈਂ, ਹਾਂ, ਮੈਨੂੰ ਯਾਦ ਆ।
ਦੇਖ ਲਾ। ਭੋਲੇ ਜਿਹੇ ਆਪਾਂ ਸੌਂ ਜਾਂਦੇ, ਰੱਬ ਹੀ
ਉਹ ਪਤਾ ਕਿਹੜਾ ਸੱਪ ਕਿਹੜਾ ਸੀ, ਮੈਂ ਦੱਸਾਂ?
ਉਹ ਵਾਲਾ ਰਾਈਟ ਹਾਂ, ਰੈਟਲ ਸਨੇਕ।
ਕਾਮਨ ਕਰੈਟ। ਉਹਨੂੰ ਹੀ ਕੌਡੀਆਂ ਵਾਲਾ ਬੋਲਦੇ ਆ। ਇਹ ਆਪਣੇ ਇੱਧਰ ਪੰਜਾਬੀ ਕਹਿੰਦੇ ਨਾ ਕੌਡੀਆਂ ਵਾਲਾ, ਉਹਨੂੰ ਕਹਿੰਦੇ ਆ ਕਾਮਨ ਕਰੈਟ।
ਸਭ ਤੋਂ ਜ਼ਿਆਦਾ ਖਤਰਨਾਕ ਸੱਪ ਆ ਆਹ ਜਿਹੜਾ ਆਪਾਂ ਕੌਡੀਆਂ ਵਾਲਾ ਕਹਿੰਦੇ।
ਹਾਂ, ਇਹ ਕਾਮਨ ਕਰੈਟ ਆ ਤੇ ਇਹ ਜੋ ਰਾਤ ਨੂੰ ਵੱਢ ਲੈਂਦਾ ਨਾ, ਸਵੇਰ ਤੱਕ ਬੰਦਾ ਹੀ ਨਹੀਂ ਉੱਠਦਾ।
ਤੇ ਨਾਲੇ ਇਹਦਾ ਜਦੋਂ ਵੱਢਦਾ ਤਾਂ ਪਤਾ ਵੀ ਨਹੀਂ ਲੱਗਦਾ ਕਿ ਸੂਈ ਵੱਜੀ।
ਹਾਂ, ਇਹ ਪਤਾ ਨਹੀਂ ਲੱਗਦਾ, ਨਿਸ਼ਾਨ ਗਾਇਬ ਹੋ ਜਾਂਦਾ ਆਟੋਮੈਟਿਕ, ਜਿਵੇਂ ਆਪਣੇ ਵੱਢਿਆ ਨਾ, ਪਤਾ ਨਹੀਂ ਲੱਗਦਾ ਕਿੱਥੇ ਵੱਢਿਆ ਤਾਂ ਸਵੇਰ ਤੱਕ ਬੰਦੇ ਨੂੰ ਵੀ ਨਹੀਂ ਪਤਾ ਲੱਗਦਾ।
ਨਿਸ਼ਾਨ ਗਾਇਬ ਕੀ, ਨਾਲੇ ਬਹੁਤ ਯਾਰ, ਮੈਂ ਸੋਚਦਾ ਉਹ ਰਮਨ ਜਿਵੇਂ ਆ ਸੁੱਤੀ ਹੋਈ ਸੀ, ਸੱਪ ਐ ਲੱਗਦਾ ਯਾਰ ਕੀ ਆ, ਵੇਖ ਲਾ। ਉਹ ਇੱਕ ਬੰਦਾ ਆਇਆ ਪਿਆ ਤੇ ਪਿੱਛਲੇ ਕਾਲ।
ਕਾਲ ਮੰਡਰਾਉਂਦਾ ਪਿਆ।
ਵੇਖ ਲਾ, ਉਹ ਜੇ ਵੱਢ ਜਾਵੇ ਮੰਮੀ, ਪਤਾ ਈ ਨਹੀਂ ਲੱਗਦਾ। ਜੇ ਤਾਂ ਪਤਾ ਲੱਗ ਗਿਆ, ਫੇਰ ਇਲਾਜ ਹੋਊਗਾ। ਨਾਲੇ ਏਡੀ ਜਲਦੀ ਹਸਪੀਟਲ ਕੌਣ ਜਾਊ? ਗੱਲ ਤਾਂ
ਪਿਆ, ਬੰਦਾ ਸੁੱਤਾ ਪਿਆ ਤੇ ਇੱਧਰ ਸੱਪ ਐ ਤੁਰਿਆ ਜਾਂਦਾ।
ਮੈਂ ਸੋਚ ਲਿਆ, ਹੁਣ ਪਤਾ ਹੁਣ ਕੀ ਕਰ ਸਕਦੇ, ਉਸ ਟਾਈਮ ਏਦਾਂ ਈ।
ਉਦੋਂ ਨਿਕਲਦੇ ਈ ਬੜੇ ਹੁੰਦੇ ਸੀਗੇ ਆ।
ਉਹ ਆਉਂਦਾ ਪਤਾ ਕਿਉਂ ਆ? ਬੰਦੇ ਦੀ ਗਰਮੈਸ਼ ਨਾਲ।
ਬਹੁਤ ਜ਼ਿਆਦਾ।
ਬੰਦੇ ਦੀ ਗਰਮੈਸ਼ ਨਾਲ ਉਹ ਮਤਲਬ ਨਾਲ ਸੌਂ ਜਾਂਦਾ ਆਪਣੇ ਈ। ਤੇ ਜੇ ਬੰਦਾ ਪਾਸਾ ਪੂਸਾ ਵੱਟਦਾ ਨਾ, ਭਾਰ ਪੈਂਦਾ ਉਹਦੇ ਤੇ, ਉਹ ਵੱਢ ਲੈਂਦਾ ਬੰਦੇ ਨੂੰ। ਤੇ ਉਦੋਂ ਉਹਦਾ ਬਾਅਦ ਚ ਜਿਵੇਂ ਵੱਢ ਲਿਆ, ਬਾਅਦ ਚ ਬੰਦੇ ਨੂੰ ਪਤਾ ਈ ਨਹੀਂ ਲੱਗਦਾ, ਆਕਸੀਜਨ ਆਉਣੀ ਬੰਦ ਹੋ ਜਾਂਦੀ ਆ, ਬਸ ਫਿਰ ਖਤਮ ਹੋ ਜਾਂਦਾ ਕੰਮ।
ਇੱਕ ਵਾਰੀ ਨਾ ਰਾਤ ਦੇ ਨਾ 2 ਵਜੇ, ਮੈਂ ਦੱਸਦਾ ਕੀ ਹੋਇਆ। ਬੀਬੀ ਉਦੋਂ ਬਿਮਾਰ ਈ ਸੀ ਨਾ ਮੰਮੀ, ਤੇ ਬੀਬੀ ਨੇ ਬਾਥਰੂਮ ਕਰਨਾ ਸੀ ਤੇ ਮੈਂ ਉਹ ਲੈਣ ਗਿਆ ਸੀਗਾ, ਬੱਠਲ ਜਿਹਾ ਨਹੀਂ ਹੁੰਦਾ ਤੂੜੀ ਰੱਖ ਕੇ ਵਾਲਾ?
ਹਾਂ, ਹਾਂ।
ਉਹ ਮੈਂ ਲੈਣ ਗਿਆ ਆ ਪਸ਼ੂਆਂ 'ਚ ਈ।
ਹਾਂ।
ਤੇ ਉਹ ਤਾਂ ਆਇਆ ਹੋਣਾ ਬਾਹਰੋਂ ਸੱਪ ਕਿਤੇ। ਮੈਂ ਲੈਣ ਗਿਆ, ਅੱਧੀ ਜਿਹੀ ਨੀਂਦ 'ਚ ਬੰਦਾ ਉੱਠਦਾ 2 ਵਜੇ। ਐ ਮੈਂ ਥੱਲੇ ਹੱਥ ਪਾਇਆ, ਸੱਪ ਭੱਜ ਗਿਆ ਉਹਨੂੰ। ਮੈਂ ਚੱਕਣਾ ਉਹ ਸੀ।
ਮੈਨੂੰ ਪਤਾ, ਉਹ ਹਜੇ ਵੀ ਵੀਡੀਓ ਪਈ ਮੇਰੇ ਕੋਲ ਕਾਕਾ, ਮੈਂ ਉਡਾਈ ਨਹੀਂ ਆ ਹਜੇ ਵੀ।
ਕਿਹੜੀ?
ਉਹ ਮਤਾ ਮੈਨੂੰ ਬੀਬੀ ਬਿਮਾਰ ਸੀਗੀ ਤੇ ਆਹ ਰਸੋਈ ਚੋਂ ਸੱਪ ਨਿਕਲਿਆ ਸੀਗਾ।
ਓਏ ਉਹ ਨਹੀਂ, ਇੱਥੇ ਭਰਾਵਾ ਉਹ ਹੋਊਗੀ, ਬੜੇ ਸੱਪ ਨਿਕਲਦੇ ਆਪਣੇ ਸਾਹਮਣੇ ਖੇਤ ਆ ਨਾ।
ਇੰਨੇ
ਤੇ ਉਹ ਫਿਰ ਮੈਂ ਕਿਹਾ ਤੇਰਾ ਭਲਾ ਹੋ ਜੇ, ਮੈਂ ਡੈਡੀ ਨੂੰ ਦੱਸ ਦਿੱਤਾ, ਮੈਂ ਕਿਹਾ ਡੈਡੀ ਉੱਥੇ ਸੱਪ ਮੈਂ ਵੇਖਿਆ। ਤੜਕੇ ਉੱਠਿਆ ਡੈਡੀ ਤੇ ਤੜਕੇ ਉਹ ਆਪਣੇ ਜਿਹੜੀ ਖੁਰਲੀ ਨਹੀਂ ਆ, ਖੁਰਲੀ ਦੇ ਬਿਲਕੁਲ ਨਾਲ ਨਾਲ ਚੱਲਦਾ ਪਿਆ, ਡੈਡੀ ਨੇ ਵੇਖ ਲਿਆ।
ਹਾਂ, ਹਾਂ। ਫਿਰ?
ਫਿਰ ਯਾਰ।
ਚਲੋ ਜੀ, ਇੱਧਰ ਰਾਇਤਾ ਪੈਣ ਲੱਗਾ ਵਾ, ਦੇਖ ਲਓ ਸਾਡੇ ਸਾਹਮਣੇ। ਆਹ ਦੇਖੋ ਬਈ, ਰੱਜੀ ਪਾਉਣ ਲੱਗੀ ਇਹਦੇ ਚ ਕੱਦੂ ਕੀ ਆ?
ਦੱਦੂ।
ਤੇ ਇਹ ਰਾਇਤਾ ਪਊਗਾ, ਉਬਾਲ ਕੇ ਲਿਆਈ ਆ?
ਹਾਂ, ਉਬਾਲਿਆ ਵਾ ਇੱਥੇ ਈ।
ਅੱਛਾ, ਅੱਛਾ।
ਉਹ ਇੱਕ ਗੱਲ ਉਹ ਵੀ ਦੱਸੀਏ ਗਾਇਸ, ਮਤਲਬ ਨਾ ਛੋਟੇ ਛੋਟੇ ਹੁੰਦੇ ਸੀ, ਬੜੇ ਚਿਰ ਦੀ ਗੱਲ ਆ, ਹੋਲੀ ਹੁੰਦੀ ਸੀ ਰੱਜੀ, ਹੋਲੀ। ਤੇ ਇਹ ਨਾ ਜਸਕਰਨ ਲੜ ਪਿਆ, ਇੱਕ ਮੁੰਡਾ ਸੀ ਐਡਾ ਕੁ, ਠੀਕ ਆ, ਹੋਲੀ ਸੀ ਉਹ ਕੀ ਸੀ? ਉਹਨੇ ਰੰਗ ਪਾਤਾ ਤੇ ਇਹਦੇ ਕੋਲ ਕੁਛ ਹੈ ਨਹੀਂ ਤੇ
ਪਾਇਆ ਸੀ, ਰੰਗ ਨਹੀਂ ਪਾਇਆ, ਪਿੱਛੋਂ ਦੀ ਆਣ ਕੇ ਮਿੱਟੀ ਅੱਖਾਂ 'ਚ ਪਾ ਗਿਆ ਸੀ।
ਤੇਰੇ?
ਮੈਨੂੰ ਕੁਛ ਦਿਖਿਆ ਨਹੀਂ। ਤੇ ਉਹ ਬਾਅਦ 'ਚ ਹਜੇ ਵੀ ਮੈਨੂੰ ਥੋੜਾ ਥੋੜਾ ਸੀਨ ਯਾਦ ਆ। ਤੇ ਨਾ ਇਹਦੇ ਮੈਂ ਕੀ, ਇਹ ਵੀ ਗੁੱਸਾ। ਹੁਣ ਮੇਰੀ ਅੱਖਾਂ 'ਚ ਮੈਨੂੰ ਦਿਖਦਾ ਨਹੀਂ, ਮਿੱਟੀ ਪਾ ਕੇ ਚੋਰੀ ਭੱਜ ਗਿਆ। ਇਹ ਗੁੱਸਾ ਮਤਲਬ।
ਹੋਲੀ ਸੀ।
ਯਾਰ ਭਾਵੇਂ ਹੋਲੀ ਏਦਾਂ ਲੈ, ਏਦਾਂ ਹੋਲੀ 'ਚ ਕੋਈ ਤੇਰੇ ਪਿੱਛੇ ਵੱਟਾ ਮਾਰ ਜਵੇ ਤੇ ਹੋਲੀ ਕਹਿ ਦੇਵੇ ਫੇਰ। ਸਹੀ ਆ।
ਵੱਟਾ ਤੇ ਕਿਸੇ ਨੇ ਨਹੀਂ ਚੱਲ ਮਾਰਨਾ।
ਤੇ ਉਹਨੇ ਏਦਾਂ ਈ ਕੀਤਾ ਭਰਾਵਾ, ਬੱਜਰੀ ਜਿਹੀ ਮੇਰੇ ਐ ਅੱਖ 'ਚ ਪੈ ਗਈ ਅੱਧੀ ਕੁ, ਐ ਬੜਾ ਭੈੜਾ ਲੱਗਾ ਕਿਉਂਕਿ ਹੱਥ ਮੂੰਹ ਤੇ ਘਸਾ ਜੇ ਦਿੱਤੇ ਇੱਕ ਵਾਰੀ ਤੇਜ਼ ਜੇ। ਫੇਰ ਉਹ ਆਇਆ।
ਜਲਦੀ ਬੋਲ।
ਮੈਂ ਉਹਦੇ ਵੀ ਲਾ ਤਾ, ਉਹਦੇ ਵੀ ਮਿੱਟੀ ਲਾਈ ਮੈਂ ਇੱਕੇ ਵਾਰੀ ਮੂੰਹ ਤੇ, ਉਹ ਐ ਹਨਾ ਲਾ ਤੀ। ਉਹਨੇ ਪਤਾ ਕੀ ਕੀਤਾ, ਜੋ ਉਹਦੇ ਲਾਈ, ਪਤਾ ਨਹੀਂ ਹੈ ਵੀ ਉਦਾਂ ਦਾ ਸੀ। ਥੱਲਿਓਂ ਵੱਟਾ ਚੱਕ ਕੇ ਬੈਕ ਨੂੰ ਮਾਰਿਆ। ਮਤਲਬ ਥੱਲੇ, ਹੁਣ ਮੈਂ ਉਹਨੂੰ ਥੱਲੇ ਰੱਖ ਲਿਆ, ਥੱਲੇ ਮੈਂ ਵੀ ਛੋਟਾ ਈ ਸੀ ਉਦੋਂ ਬਹੁਤ। ਥੱਲੇ ਜਿਵੇਂ ਉਹ ਥੱਲੇ ਮੇਰੇ ਆ ਗਿਆ ਨਾ, ਥੱਲਿਓਂ ਈ ਵੱਟਾ ਚੱਕ ਕੇ ਨਾ ਏਦਾਂ ਐ ਤੇ ਬੈਕ ਨੂੰ ਤਾਂਹ ਨੂੰ ਮਾਰਿਆ ਤੇ ਉਹ ਮੇਰੇ ਮੱਥੇ ਤੇ ਵੱਜਾ। ਫੇਰ ਮੈਂ ਮੂੰਹ ਤੇ ਫੇਰ ਮੁੱਕੀ ਮਾਰੀ। ਬੜੀ ਕਹਾਣੀ ਐ ਜੀ। ਚਲੋ ਬਈ, ਕੱਦੂ ਦੀ ਸਬਜ਼ੀ ਬਣ ਗਈ ਆ। ਹਜੇ ਪ੍ਰੋਪਰ ਨਹੀਂ ਬਣੀ, ਹਜੇ ਰਿੱਝਦੀ ਪਈ, ਰੱਜੀ ਪਹਿਲਾਂ ਲੈ ਆਈ। ਕਿਵੇਂ, ਸਵਾਦ ਆ?
ਆਹ ਰਾਇਤਾ ਬਣਿਆ ਬਈ, ਦੇਖ ਲਓ। ਸਾਰੇ ਜਾਣੇ ਉੱਠ ਕੇ ਅੰਦਰ ਚੱਲ ਗਏ ਆ ਕਿਉਂਕਿ ਮੀਂਹ ਆ ਗਿਆ। ਇੱਥੇ ਰੋਟੀ ਖਾ ਕੇ ਹਟੇ ਅਸੀਂ। ਦੇਖੋ ਬਈ, ਮੀਂਹ ਪੈਣ ਲੱਗ ਪਿਆ ਅਚਾਨਕ। ਦੇਖੋ ਕਿੰਨਾ ਕਣੀਆਂ ਪੈਣੀਆਂ ਸ਼ੁਰੂ ਹੋ ਗਈਆਂ, ਬੱਦਲ ਜਿਵੇਂ ਆ ਗਿਆ ਉੱਤੇ, ਬੱਦਲ ਬਹੁਤ ਆ, ਪਤਾ ਨਹੀਂ ਕਦੋਂ ਤੇਜ਼ ਹੋ ਜਾਣਾ। ਹੁਣ ਮੰਜੇ ਮੁੰਜੇ ਚੱਕਣੇ ਬਈ ਜਲਦੀ ਜਲਦੀ। ਚਲੋ ਜੀ, ਹੁਣ ਅੰਬ ਖਾਣ ਲੱਗੇ ਆ। ਲਾਈਟ ਗਈ ਚਲੀ ਆ, ਹਨੇਰੀ ਚੱਲਣ ਡਈ ਬਹੁਤ ਤੇਜ਼, ਦੇਖੋ। ਤੇ ਰੋਸਕੋ ਦੇਖੋ ਮੰਜੇ ਦੇ ਉੱਤੇ ਚੜ੍ਹ ਗਿਆ। ਹੁਣ ਤਾਂ ਅਸੀਂ ਬਾਹਰ ਹੀ ਸੌਣ ਲੱਗੇ ਆ ਬਈ। ਤੇ ਬਾਕੀ ਅੰਬ ਖਾਣਾ ਕਿਸੇ ਨੇ ਤਾਂ ਆਜੋ ਬਈ।
ਰੋਸਕੋ ਨੇ ਖਾਣਾ।
ਇਹ ਤਾਂ ਵੈਸੇ ਪਹਿਲਾਂ ਹੀ ਵੇਂਹਦਾ ਪਿਆ ਵੀ ਅੰਬ ਲੈ ਕੇ ਆਇਆ ਵਾ। ਦੇਖੋ ਕਿੰਨਾ ਧਿਆਨ ਇਹਦਾ ਅੰਬ ਵੱਲ, ਦੇਖੋ ਫੋਕਸ ਪੂਰਾ ਵਾ ਵੀ ਮੈਨੂੰ ਦੇ ਦੇਵੇ ਪਹਿਲਾਂ।
ਆਮ ਖਾਏਗਾ ਰੱਸਾ?
ਲਓ, ਹਵਾ ਬਹੁਤ ਤੇਜ਼ ਚੱਲਣ ਲੱਗ ਪਈ ਬਈ।
ਕਣੀਆਂ ਵੀ ਪੈਂਦੀਆਂ।
ਹਨਾ, ਸ਼ਾਇਦ ਮੀਂਹ ਨਾ ਪੈਂਦਾ ਹੋਵੇ ਕਿਸੇ ਬੰਨੇ, ਹਨਾ, ਕਿਤੇ ਪੈਂਦਾ ਪਿਆ ਮੀਂਹ। ਬਹੁਤ ਟੇਸਟੀ ਆ।
ਚਲੋ, ਮੱਛਰਦਾਨੀ।
ਅਸੀਂ ਬਹਿ ਗਏ ਮੱਛਰਦਾਨੀ 'ਚ। ਦੇਖੋ ਬਈ, ਹਵਾ ਚੱਲਦੀ ਪਈ ਬਾਹਰ। ਅਸਲ 'ਚ ਮੱਛਰ ਤਾਂ ਹੈ ਨਹੀਂਗਾ, ਇਹ ਵੀ ਮੈਂ ਤੁਹਾਨੂੰ ਦੱਸਦਾ, ਪਰ ਅਸੀਂ ਫਿਰ ਵੀ ਇਹ ਉਦਾਂ ਲਾ ਕੇ ਬਹਿ ਗਏ ਆਂ। ਅਸੀਂ ਕਿਹਾ ਚਲੋ ਇੱਥੇ ਹੀ ਪੈਣਾ ਹੁਣ।
ਹਵਾ ਥੋੜ੍ਹੀ ਘੱਟ ਆਊਗੀ।
ਤੇ ਬਾਕੀ ਦੋ ਜਾਣੇ ਪੈ ਜਾਂਦੇ ਆ। ਹੈ ਸਿੰਗਲ ਉੱਤੇ ਸ਼ੋਅ ਕਰਦੀ ਸੀ ਜਦੋਂ ਅਸੀਂ ਮੰਗਾਈ ਫਲਿੱਪਕਾਰਟ ਤੋਂ। ਬਹੁਤ ਘੈਂਟ ਆ ਬਈ ਸੱਚੀ ਯਾਰ, ਇਹਦਾ ਤਾਂ ਮਜ਼ੇਦਾਰ ਆ ਬਈ ਇਹ ਬਹੁਤ। ਬਾਹਰ ਹਵਾ ਚੱਲਦੀ ਪਈ ਬਹੁਤ ਜ਼ਿਆਦੀ, ਦੇਖੋ ਠੰਡੀ ਠੰਡੀ ਹਵਾ ਚੱਲਣ ਡਈ, ਬੜੀ ਘੈਂਟ।
ਨਿੱਕਾ ਜਿਹਾ ਹੁੰਦਾ ਸੀ।
ਕਿਹੜੇ ਢੱਕਣ 'ਚ?
ਉਹ ਦੂਜੇ ਕੀ ਬਾਸਕਟ ਦੀ ਜਿਹੜੀ ਆ।
ਅੱਜ ਆ ਮੰਗਲਵਾਰ ਤੇ ਬਾਕੀ ਕੱਲ੍ਹ ਆਪਾਂ ਥੋੜ੍ਹੀ ਜਿਹੀ evening routine ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਬਾਕੀ ਮੌਸਮ ਇਦਾਂ ਦਾ, ਕੱਲ੍ਹ ਬੱਦਲ ਸੀ, ਅੱਜ ਫਿਰ ਬੱਦਲ ਆ, ਐਂ ਲੱਗਦਾ ਮੀਂਹ ਆ ਸਕਦਾ ਵਾ। ਤੇ ਬਾਕੀ ਉਹ ਤੇ ਮੰਮੀ ਹੁਣੀ ਭਾਂਡੇ ਮਾਂਜਦੇ ਪਏ ਪਰੇ। ਇੱਥੋਂ ਮੇਰਾ ਜਾਮਣੂ ਦਾ ਬੜਾ ਫਾਇਦਾ, ਇੱਥੇ ਭਾਂਡੇ ਇਹਦੇ ਛਾਵੇਂ ਮਾਂਜ ਲਈਦੇ ਆ। ਤੇ ਬਾਕੀ ਨਾ ਇੱਧਰ ਦੇਖੋ ਫੁੱਲ ਕਿੱਡੇ ਸੋਹਣੇ ਲੱਗਦੇ ਪਏ ਦੁਪਹਿਰ ਖਿੜੀ ਤੇ, ਰੰਗ ਬਰੰਗੇ, ਕਿੰਨੀ ਸੋਹਣੀ ਲੱਗਦੀ ਵੇਖੋ ਖਿੜੀ ਹੋਈ।